ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰੂੰਗਾ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਖੰਨੇ ਦੀ, ਜੋ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਉਰੇ ਪਹੁੰਚੇ ਹੋ। ਦੂਸਰਾ ਧੰਨਵਾਦ ਮੈਂ ਕਰਨਾ ਚਾਹੁੰਦਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਸੰਨ 2022 ਤੋਂ ਚੱਲਦੀ ਆ ਰਹੀ ਹੈ। ਔਰ ਇਹ ਸਾਡਾ ਅੱਠਵਾਂ ਸੀਜ਼ਨ ਹੈ ਜੀਰੀ ਦਾ, ਜਿਹੜਾ ਕਿ ਹੁਣ ਸ਼ੁਰੂ ਹੋਣ ਜਾ ਰਿਹਾ। ਅੱਜ ਰਸਮੀ ਤੌਰ ਤੇ ਇਹਦਾ ਉਦਘਾਟਨ ਹੋ ਚੁੱਕਿਆ। ਖੰਨੇ ਦੀ ਮੰਡੀ ਅਸੀਂ ਅੱਜ ਤੋਂ ਜਾਣੀ ਕਿ ਚਾਲੂ ਕਰਤੀ। ਔਰ ਪਿਛਲੇ ਸਾਲ ਸਾਡੇ ਕੋਲ 1,90,348 ਮੈਟ੍ਰਿਕ ਟਨ ਦੇ ਕਰੀਬ ਜਿਹੜਾ ਸੀ ਉਰੇ ਸਾਡੇ ਕੋਲ ਇਨਪੁਟ ਹੋਈ ਸੀ। ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਇਹਦੇ ਨੇੜੇ ਤੇੜੇ ਹੀ ਸਾਡੇ ਕੋਲ ਜਿਹੜੀ ਆਮਦ ਹੋਊਗੀ। ਤੇ ਇਹਦੇ ਵਿੱਚ ਸਾਡੀ ਜਿਹੜੀ ਦਹੇੜੂ, ਈਸੜੂ, ਰੌਣੀ ਤੇ ਖੰਨਾ, ਇਹ ਜਿਹੜੀਆਂ ਸਾਡੀਆਂ ਚਾਰੇ ਮੰਡੀਆਂ ਨੇ ਜਿਹੜੀਆਂ ਇਹ ਚੱਲਣਗੀਆਂ। ਔਰ ਸਾਡੇ ਕੋਲ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉਹ ਪੁਖਤਾ ਕੀਤਾ ਹੋਇਆ ਸਰਕਾਰ ਵੱਲੋਂ। ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ ਡੀਐਫਐਸਸੀ ਸ਼ਿਫਾਲੀ ਚੋਪੜਾ ਜੀ, ਐਸਡੀਐਮ ਖੰਨਾ ਡਾਕਟਰ ਬਲਜਿੰਦਰ ਸਿੰਘ ਢਿੱਲੋਂ ਜੀ, ਚੇਅਰਮੈਨ ਮਾਰਕੀਟ ਕਮੇਟੀ ਖੰਨਾ ਜਗਤਾਰ ਸਿੰਘ ਗਿੱਲ ਜੀ, ਸਾਡੇ ਪ੍ਰਧਾਨ ਜੀ ਆੜ੍ਹਤੀ ਐਸੋਸੀਏਸ਼ਨ ਦੇ ਸਰਦਾਰ ਹਰਬੰਸ ਸਿੰਘ ਰੌਸ਼ਾ ਜੀ, ਸਾਡੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਦਿਆਲ ਸਿੰਘ ਦਿਆਲੀ ਜੀ, ਕਿਸਾਨ ਸਾਡੇ ਜਿਹੜੇ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਸਾਡੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ ਸਿੰਘ ਬਿੱਟੂ ਲਿਬੜਾ ਜੀ, ਸਾਰੇ ਜਣੇ ਅੱਜ ਉਰੇ ਮੌਜੂਦ ਨੇ। ਔਰ ਅੱਜ ਅਸੀਂ ਉਰੇ ਜਿਹੜੀ ਢੇਰੀ ਹੈ, ਢੇਰੀ ਦੇ ਉੱਤੇ ਖੜ੍ਹ ਕੇ ਬੋਲੀ ਕਰਾ ਕੇ ਕੰਮ ਸ਼ੁਰੂ ਕਰਵਾਤਾ। ਕਿਸਾਨ ਜਿਹੜੀ ਪਹਿਲੀ ਢੇਰੀ ਸੀ, ਕਿਸਾਨ ਨੂੰ ਮਾਣ ਸਤਿਕਾਰ ਆਦਰ ਦਿੱਤਾ ਗਿਆ। ਔਰ ਜਿਹੜੇ ਆੜ੍ਹਤੀਏ ਸਾਹਿਬਾਨ ਨੇ ਇਹ ਅੱਜ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਹੈ, ਉਹਨਾਂ ਦਾ ਮਾਣ ਆਦਰ ਸਤਿਕਾਰ ਕੀਤਾ ਗਿਆ। ਸਰਕਾਰ ਦੇ ਨੁਮਾਇੰਦਾ ਹੋਣ ਦੇ ਨਾਤੇ ਅਸੀਂ ਇਹ ਪ੍ਰੋਮਿਸ ਕਰਦੇ ਹਾਂ ਔਰ ਸਾਡਾ ਵਾਅਦਾ ਹੈ ਕਿ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਟ੍ਰਾਂਸਫਰ ਹੋਊਗੀ ਔਰ 72 ਘੰਟਿਆਂ ਦੇ ਵਿੱਚ ਵਿੱਚ ਮਾਲ ਦੀ ਹੈ ਜਿਹੜੀ ਲਿਫਟਿੰਗ ਹੋਊਗੀ ਜੀ।
ਤੇ ਮੰਤਰੀ ਸਾਹਿਬ, ਕੇਂਦਰ ਨਾਲ ਸੰਬੰਧਿਤ ਮਸਲੇ ਨੇ ਜਾਂ ਨਮੀ ਜ਼ਿਆਦਾ ਹੋਣ ਦਾ ਜਾਂ ਡਿਸਕਲਰ ਦਾ, ਪਹਿਲੇ ਦਿਨ ਤੋਂ ਹੀ ਆੜ੍ਹਤੀ, ਕਿਸਾਨ ਤੇ ਸਰਕਾਰ ਵੀ ਮੰਗ ਕਰ ਰਹੀ ਹੈ, ਪਰ ਕੇਂਦਰ ਨੇ ਹਾਲੇ ਤੱਕ ਕੋਈ ਸਰਵੇ ਟੀਮ ਨਹੀਂ ਭੇਜੀ। ਜਦੋਂ ਸੀਜ਼ਨ ਮੁੱਕਣ ਵਾਲਾ ਹੁੰਦਾ ਤਾਂ ਉਦੋਂ ਟੀਮਾਂ ਭੇਜ ਦਿੰਦੇ ਨੇ। ਕੀ ਕਹਿ ਰਹੇ ਹੋ?
ਦੇਖੋ, ਕੇਂਦਰ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ ਰਿਹਾ, ਆਪਾਂ ਨੂੰ ਪਤਾ ਹੈ। ਔਰ ਇਹ ਹਮੇਸ਼ਾ ਹੀ ਗੋਂਗਲੂਆਂ ਤੋਂ ਮਿੱਟੀ ਝਾੜਨ ਆਉਂਦੇ ਨੇ, ਇਹ ਕਦੇ ਰਿਸਪੌਂਸਿਬਿਲਿਟੀ ਨਹੀਂ ਫਿਕਸ ਕਰਦੇ। ਸੋ ਹੁਣ ਹਲੇ ਜੇ ਕੇਂਦਰ ਮਤਲਬ ਕਿ ਚਾਹੁੰਦਾ ਹੈ, ਸੀਰੀਅਸਲੀ ਚਾਹੁੰਦਾ ਕਿ ਪੰਜਾਬ ਦੇ ਨਾਲ ਜਿਹੜਾ ਰਿਸ਼ਤਾ ਉਹਨਾਂ ਦਾ ਸੁਹਿਰਦ ਹੋਵੇ, ਚੰਗਾ ਹੋਵੇ, ਤਾਂ ਉਹਨਾਂ ਨੂੰ ਹੁਣ ਸਟਾਰਟਿੰਗ 'ਚ ਹੀ ਜਿਹੜੇ ਪੁਖਤਾ ਪ੍ਰਬੰਧ ਨੇ ਉਹਨਾਂ ਦਾ ਜਾਇਜ਼ਾ ਲੈਣਾ ਚਾਹੀਦਾ, ਆ ਕੇ ਉਰੇ ਖੜਨਾ ਚਾਹੀਦਾ, ਸਾਡੇ ਬਰਾਬਰ ਮੋਢੇ ਨਾਲ ਮੋਢਾ ਲਾਉਣਾ ਚਾਹੀਦਾ। ਪਿਛਲੇ ਸਾਲ ਵੀ ਅਸੀਂ ਆਪਣੇ ਲੈਵਲ ਤੇ ਸਾਡੇ ਆੜ੍ਹਤੀ ਭਰਾਵਾਂ ਨੇ, ਸੈਲਰ ਭਰਾਵਾਂ ਨੇ, ਜਿਨ੍ਹਾਂ ਦੇ ਮਾਲਕ ਨੇ ਉਹ, ਉਹਨਾਂ ਨੇ ਬੜਾ ਸਾਥ ਦਿੱਤਾ। ਪਿਛਲੀ ਵਾਰ ਵੀ ਅਸੀਂ ਇਹ ਇਸ ਤਰੀਕੇ ਨਾਲ ਮੈਨੇਜ ਕਰਕੇ, ਵਰਨਾ ਕਿਸੇ ਨੇ ਸਾਨੂੰ, ਕੇਂਦਰ ਨੇ ਸਾਡੇ ਨਾਲ ਜੋ ਗੁਜ਼ਾਰੀ ਹੈ, ਪੰਜਾਬ ਦਾ ਬੱਚਾ ਬੱਚਾ ਜਾਣਦਾ। ਸੋ ਇਸ ਵਾਰ ਵੀ ਸਾਨੂੰ ਇਹ ਉਮੀਦ ਹੈ ਕਿ ਜਾਣੀ ਕਿ ਤੁਸੀਂ ਇਸ ਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਗੇ। ਬਾਕੀ ਤੁਹਾਡਾ ਜੋ ਰਵੱਈਆ ਹੈ, ਰਵੱਈਆ ਕਿਸੇ ਤੋਂ ਲੁਕਾਉਣ ਵਾਲਾ ਜਾਂ ਛੁਪਾਉਣ ਵਾਲਾ ਹੈ।
ਅੱਜ ਬਹੁਤ ਵਧੀਆ ਮਾਹੌਲ ਦੇ ਵਿੱਚ ਅੱਜ ਆਪਣਾ ਸਾਡਾ ਇਹਦਾ ਉਦਘਾਟਨ ਹੋ ਚੁੱਕਿਆ ਹੈ। ਹੁਣ ਆਹ ਸਾਰੀਆਂ ਏਜੰਸੀਆਂ, ਚਾਰੇ ਏਜੰਸੀਆਂ ਅੱਜ ਜਿੰਨਾ ਮੰਡੀ ਦੇ ਵਿੱਚ ਮਾਲ, ਸੁੱਕਾ ਮਾਲ ਹੈ, 17 ਵਾਊਚਰ ਹੈ, ਉਹ ਸਾਰਾ ਅੱਜ ਖਰੀਦਿਆ ਜਾਊਗਾ ਤੇ ਉਹਦੀ ਪੇਮੈਂਟ ਉਹ ਕੱਲ੍ਹ ਨੂੰ ਸ਼ਾਮ ਤੱਕ ਕੋਈ ਪੇਮੈਂਟ ਸਾਰੀ ਉਹਦੀ ਆ ਜਾਊਗੀ ਅਤੇ ਉਹਦੀ ਲਿਫਟਿੰਗ 72 ਘੰਟਿਆਂ ਦੇ ਹੋ ਜਾਊਗੀ। ਸਾਡਾ ਆੜ੍ਹਤੀਆਂ ਦਾ, ਕਿਸਾਨ ਦਾ ਤੇ ਸ਼ੈਲਰ ਮਾਲਕ ਦਾ ਆਪਸ ਵਿੱਚ ਪੂਰਾ ਵਧੀਆ ਸੰਬੰਧ ਹੈ ਤੇ ਕਿਸੇ ਕਿਸਮ ਦੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਅਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ, ਪ੍ਰੈਸ ਵਾਲਿਆਂ ਨੂੰ ਵੀ ਕੋਈ ਵੀ ਕਿਸਾਨ ਰਾਤ ਨਹੀਂ ਕੱਟੂਗਾ। ਜਿਹੜਾ ਸੁੱਕਾ ਝੋਨਾ ਲੈ ਕੇ ਸਵੇਰੇ ਲੈ ਕੇ ਆਊਗਾ, ਸ਼ਾਮ ਨੂੰ ਵਿਹਲਾ ਹੋ ਕੇ ਜਾਊਗਾ।
ਤੇ ਕੀ ਲੱਗਦਾ ਕਿ ਕਦੋਂ ਤੱਕ ਸੀਜ਼ਨ ਚੱਲੂ, ਕਿਉਂਕਿ ਐਡਵਾਂਸ ਵੀ ਹੋ ਗਿਆ ਇਸ ਵਾਰ ਸੀਜ਼ਨ?
ਤੇ ਸੀਜ਼ਨ ਤਾਂ ਅੱਜ ਤੋਂ ਸ਼ੁਰੂ ਹੋ ਗਿਆ। ਖੰਨਾ ਮੰਡੀ ਦੇ ਵਿੱਚ ਤਾਂ ਐਸਾ ਵੀ ਇੱਕ ਵਾਰੀ ਉਦਘਾਟਨ ਹੋ ਜੇ, ਕੱਲ੍ਹ ਨੂੰ ਮੰਡੀ ਭਰ ਜਾਣੀ ਹੈ। ਤੇ ਮੈਨੂੰ ਉਮੀਦ ਹੈ ਵੀ 30 ਅਕਤੂਬਰ ਤੱਕ ਜਿਹੜੀ ਮੰਡੀ ਹੈ, ਇਹ ਸੀਜ਼ਨ ਖਤਮ ਹੋ ਜਾਊਗਾ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।